ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ।
ਸੀਗਾ ਬਾਈ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਕੁਲਵੰਤ, ਪਿੰਡ ਉਪਲੀ, ਜ਼ਿਲ੍ਹਾ ਸੰਗਰੂਰ ਆ।
ਤੇ ਮੋਬਾਈਲ ਨੰਬਰ ਜੀ।
ਸਤਾਨਵੇਂ ਅੱਠ ਸੌ ਅਠਾਰਾਂ ਸਤਾਈ ਜ਼ੀਰੋ ਬਾਨਵੇਂ,
ਸਤਾਨਵੇਂ ਅੱਠ ਸੌ ਅਠਾਰਾਂ ਸਤਾਈ ਜ਼ੀਰੋ ਬਾਨਵੇਂ।
ਸਤਾਈ ਜ਼ੀਰੋ ਬਾਨਵੇਂ ਬਾਈ। ਹਾਂ ਬਾਈ, ਵਪਾਰ ਦਾ ਕੰਮ ਆ ਵੀਰੇ।
ਵਪਾਰ ਦਾ ਕੰਮ ਹੈ ਜੀ ਆਪਣਾ। ਅੱਜ ਚਾਰ ਵੇੜਾ ਸੇਲ ਆ ਹਨਾ?
ਹਾਂ ਵੀਰੇ, ਆਪਣੇ ਲਵੇ ਅੱਠ ਦਸ ਬੜਾ ਰੈਗੂਲਰ ਖੜੀ ਰਹਿੰਦੀਆਂ ਨੇਗੀਆਂ।
ਠੀਕ ਹੈ। ਪਹਿਲਾ ਨੰਬਰ ਆਪਾਂ ਜਿਹੜੀ ਬੱਚੀ ਦੇਖੀ ਜਾਂਦੇ ਆ,
ਇਹ ਪਹਿਲਣ ਬੱਸੀ ਸੂਈ ਆ ਬਾਈ, ਪਰਸੋਂ ਸੂਈ ਆ, ਗਿਆਰਾਂ ਬਾਰਾਂ ਕਿਲੋ ਬੋਲੀ ਹੈਗੀ ਆ ਥੱਲੇ।
ਬੱਚਾ ਕੀ ਆ?
ਬੱਚਾ ਵੀਰੇ ਕਾਫ ਹੈਗਾ।
ਅੱਛਾ, ਬੱਚਾ ਆ ਗਿਆ ਪਿੱਛੇ।
ਹਾਂ, ਬੱਚਾ ਹੈਗਾ।
ਠੀਕ ਹੈ। ਸੂਆ ਸੂਈ ਆ ਪਹਿਲਾ।
ਹਾਂ, ਦੁੱਧ ਦਸ ਗਿਆਰਾਂ ਕਿਲੋ ਹੋਵੇ, ਬਾਰਾਂ ਹੋਵੇ ਬਾਈ, ਇੰਨਾ ਕੁ ਹੈਗੀ ਆ ਬੋਲੀ।
ਦੁੱਧ ਕਿੰਨਾ ਹੁਣ ਚੋਣ ਵਾਲਾ ਜੀ? ਠੀਕ ਹੈ, ਦਸ ਤੋਂ ਬਾਹਰ ਹਾਜ਼ਰ ਆ।
ਹਾਂ, ਦਸ ਤੋਂ ਬਾਹਰ ਹੈਗਾ।
ਚੋਣ ਚਵਾ ਦੀ ਇੱਕ ਨੰਬਰ ਆ।
ਐਨ ਠੰਡੀ ਬਾਈ, ਆਪਾਂ ਧਾਰਾ ਮਰਵਾ ਕੇ ਦਿਖਾ ਦਾਂਗੇ ਵਿੱਚ।
ਠੀਕ ਹੈ, ਕੋਈ ਭੂਰ। ਠੀਕ ਹੈ, ਮੰਨ ਲਾ ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਹਨਾ।
ਹੂੰ ਹਾਂ, ਚਵਾਈ ਦੀ ਆਪਣੀ ਤਸੱਲੀ ਆ, ਕੋਈ ਥਾਣ ਘੱਟ ਵੱਧ ਦੀ ਆਪਣੀ ਤਸੱਲੀ ਹੈਗੀ
ਠੀਕ ਹੈ। ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ ਜੀ ਇਹ?
ਵੀਰੇ। ਪੰਦਰਾਂ ਕਿਲੋ, ਚੌਦਾਂ ਪੰਦਰਾਂ ਕਿਲੋ ਪਾ ਦੇ, ਸੋਲਾਂ ਪਾ ਦੇ, ਇੰਨਾ ਕੁ ਪਾਊਗੀ। ਦੇਖ
ਰੇਟ ਕੀ ਰਹਿਣਾ ਇਹਦਾ?
ਰੇਟ ਵੀਰੇ ਇਹ ਹਾਂ ਨਾ ਬਸ ਪੰਤਾਲੀ ਹਜ਼ਾਰ ਦੀ ਦੇਣੀ ਆ, ਮਾਨਤਾਨ ਕਰ ਦਾਂਗੇ ਟਾਈਮ ਤੇ।
ਥੋੜਾ ਬਹੁਤਾ ਮਾਨਤਾਨ। ਤੇ ਦੋ ਨੰਬਰ ਤੇ ਆਪਾਂ ਜਰਸੀ ਬੱਚੀ ਦੇਖੀ ਜਾਂਦੇ ਆ, ਕਿਹੜਾ ਸੂਆ?
ਇਹ ਜਰਸੀ ਆ ਵੀਰੇ ਪੰਜਾਬ ਵਾਲੀ, ਇਹ ਦੂਜਾ ਸੂਆ ਇਹਦਾ।
ਠੀਕ ਹੈ।
ਇਹ ਬਾਈ ਢਿੱਲੋਂ ਭਲੂਣ ਨੇ ਇਹਨੇ ਦਿੱਤਾ ਹੈਗਾ ਵੀਹ ਇੱਕੀ ਕਿਲੋ।
ਅੱਛਾ, ਪਲੂਣ ਦਾ ਵੀਹ ਕਿਲੋ ਦਾ ਰਿਕਾਰਡ ਆ।
ਹਾਂ, ਇਹ ਵੀਰੇ ਲੈ ਜੂ ਦੋ ਤਿੰਨ ਦਿਨ ਹਜੇ।
ਅੱਜ ਦਿਨ ਕਿਆ ਕੁ ਲੈਂਦੀ ਹੈ ਇਹ? ਠੀਕ ਹੈ, ਦੋ ਤਿੰਨ ਦਿਨ ਇਹਦੇ ਸੂਣ ਚ ਬਾਕੀ ਪਿਆ ਹਨਾ।
ਹਾਂ
ਕੱਦ ਕਾਠ ਤੇ ਬੱਚੀ ਦੇ ਸਾਈਨਿੰਗ ਸੂਨਿੰਗ ਬਹੁਤ ਆ ਹਨਾ।
ਹਾਂ, ਕੱਦ ਬਾਈ ਜਰਸੀਆਂ ਜਿੱਡਾ ਹੈਗਾ ਦੇਖ, ਥਣ ਥੋਣਾ ਐਨ ਓਕੇ, ਸ਼ਾਈਨਿੰਗ ਬਥੇਰੀ ਹੈਗੀ।
ਸੋ ਚਮਕ ਧਮਕ ਦੇਖੋ ਬੱਚੀ ਦੀ ਪੂਰੀ। ਠੀਕ ਹੈ, ਠੀਕ ਹੈ, ਮੂੰਹ ਮੱਥੇ ਟੋਆ ਵਗੈਰਾ ਹਨਾ। ਤੇ ਥਣ ਸੋਹਣਾ ਹੱਥੀ ਚਵਾਈ ਵਾਲਾ।
ਹਾਂ ਐਨ
ਐਤਕੀ ਅੰਦਾਜ਼ਾ ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ?
ਬਾਈ ਬਾਈ ਤੇਈ ਕਿਲੋ ਤਾਂ ਮੰਨੇ ਦੇਖ, ਪੱਚੀ ਕਿਲੋ ਵੀ ਕੱਢ ਸਕਦਾ ਬੰਦਾ ਮਿਹਨਤ ਵਾਲਾ ਤਾਂ।
ਠੀਕ ਹੈ।
ਹਾਂ ਨਹੀਂ ਨਾ,
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਬਾਈ ਟਾਈਮ ਤੇ।
ਥੋੜਾ ਬਹੁਤਾ ਮਾਨਤਾਨ ਹੋ ਜੂ। ਠੀਕ ਹੈ। ਸੋ ਪਚਾਨਵੇਂ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਬੱਚੀ ਚੰਗੀ ਆ, ਲੇਵਾ ਸਾਫ ਸੁਥਰਾ ਜਮਾ ਚੰਗੀ ਸੀ। ਕੇਅਰ ਕਰਾਂਗੇ ਆਪਾਂ ਵੀਹ ਤੋਂ ਪਾਰ।
ਚਵਾਈ ਚੂਈ ਬਥੇਰੀ ਚੰਗੀ ਨਿਕਲੂ ਬਾਈ, ਕੁੱਤੀਆਂ ਪੱਟੂਗੀ ਥੱਲੇ।
ਠੀਕ ਹੈ।
ਹੂੰ
ਤੇ ਅੱਗੇ ਗੱਲ ਕਰੀਏ ਆਪਾਂ ਤਿੰਨ ਨੰਬਰ ਤੇ ਬੱਚੀ ਦੀ।
ਅੱਗੇ ਵੀਰੇ ਕ੍ਰਾਸ ਆ, ਇਹ ਜਰਸੀ ਕ੍ਰਾਸ ਚ ਆ ਗਈ।
ਜਰਸੀ ਕ੍ਰਾਸ ਆ ਗਈ ਨਾ। ਕਿਹੜਾ ਸੂਆ ਸੂਰੀ ਆ?
ਇਹ ਬਾਈ ਮਾਲਕ ਨੇ ਤਾਂ ਕਿਹਾ ਦੂਜਾ, ਆਪਾਂ ਤਾਂ ਤੀਜਾ ਕਹਿ ਕੇ ਦੇਵਾਂਗੇ ਦੇਖ ਹਨਾ।
ਵੀ ਤੀਜਾ ਸੂਆ ਮੰਨ ਕੇ ਲੈ ਜਿਹੜਾ ਮਰਜ਼ੀ।
ਹਾਂ, ਤੀਜਾ ਸੂਆ ਮੰਨ ਕੇ ਲਵੇ। ਗੈ ਊਂ ਵੱਡੀ ਬੁੱਢੀ ਬਥੇਰੀ ਹੈਗੀ, ਵੱਡੀ ਵੇਟ ਬਹੁਤ ਹੈਗਾ।
ਠੀਕ ਹੈ, ਪਰ ਦਿੱਖ ਦੂਜੇ ਵਾਲੀ ਦਿੰਦੀ ਆ ਹਲੇ ਵੀ ਹਨਾ।
ਹਾਂ, ਦੇਖ ਦੂਜੇ ਰਹੇ ਹਜੇ ਵੀ
ਕਿਆ ਦਿਨ ਕੱਢ ਜੋ ਨੈਟ ਜੀ।
ਵੀਰੇ, ਕੱਟ ਜੂਗੀ ਹਫਤਾ
ਸੋ ਬਰੋ ਮੂੰਹ ਮੱਥਾ ਦੇਖ ਸਕਦੇ ਹੋ, ਇੱਕ ਤਰ੍ਹਾਂ ਦੀ ਮੰਨ ਕੇ ਚੱਲੇ ਫੈਟ ਵਾਲੇ ਗੋਲੀ ਆ ਸਾਰੇ ਇਹਦੇ ਵਿੱਚ। ਤੇ ਦੁੱਧ ਦੀ ਐਵਰੇਜ ਕੀ ਰਹਿਣੀ ਨੈਟ ਜੀ ਇਹਦੀ?
ਬਾਈ, ਬਾਈ ਤੇਈ ਕਿਲੋ ਦਿੱਤਾ ਇਹਨੇ।
ਤੇ ਦਿਓ ਵੀ ਫੈਟ ਵਾਲਾ ਹੀ ਹਨਾ।
ਹਾਂ, ਫੈਟ ਵਾਲਾ ਦਊਗੀ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹ ਅੱਸੀ ਹਜ਼ਾਰ ਦੀ ਦੇ ਦਾਂਗੇ।
ਲੈ ਚੱਲੋ। ਸੋ ਅੱਸੀ ਹਜ਼ਾਰ ਦੀ ਬੱਚੀ ਬਣ ਜਾਊਗੀ। ਦੂਜਾ ਕਸੂਆ ਸੂਰੀ ਹੈ, ਕੋਈ ਬਾਹਲੀ ਇਹ ਨਹੀਂ ਗੱਲ, ਸਾਫ ਸੁਥਰੀ ਆ ਬੱਚੀ, ਰਾਜੀ ਸੰਭੀ ਬੜੀ ਵੀ, ਕਿਸੇ ਪਾਸੇ ਹੱਥ ਧਰਾਣੀ।
ਪਲੀ ਵੀਰੇ ਬਥੇਰੀ ਹੋਈ ਆ,
ਤੇ ਲੇਵਾ ਲੂਵਾ ਦੇਖੋ, ਫਿਟਿੰਗ ਫੁਟਿੰਗ ਬੜੀ ਤਕੜੀ ਹੈ ਲੇਵੇ ਜੀ ਦੀ, ਹਨਾ?
ਠੰਡੀ ਬਹੁਤ ਆ ਬਾਈ, ਦੇਖੀ ਜਿਵੇਂ ਮਰਜ਼ੀ ਥੱਲੇ ਬੈਠਾ ਰਹਿ ਲੈ, ਜਿਵੇਂ ਬਸ ਜੱਫੀਆਂ ਪਾਈ ਆ।
ਜਿੱਦਾਂ ਦੀ ਮਰਜ਼ੀ ਜਰਸੀ ਬਰੀਡ ਤਿਆਰ ਕਰ ਲਈ ਆਪਾਂ, ਹਨਾ?
ਹਾਂ ਹਾਂ ਹੋ ਜੂ ਬਾਈ, ਹੋ ਜੂ।
ਠੀਕ, ਅੱਸੀ ਚੋਂ ਨਰਮ ਹੋ ਜਾਊਗੀ। ਠੀਕ ਹੈ। ਅੱਗੇ ਚਾਰ ਨੰਬਰ ਤੇ ਅੱਛਾ ਬੱਚੀ ਦੇਖੀ ਜਾਂਦੇ ਆ।
ਇਹਦਾ ਦੂਜਾ ਸੂਆ ਬਾਈ ਰੀਜਨਲ,
ਕਹਿ ਦਿਨ ਲੈਂਦੀ ਹੈ ਇਹ?
ਇਹ ਲੈ ਜਾਓ ਬਾਈ ਪੰਦਰਾਂ ਦਿਨ।
ਪੰਦਰਾਂ ਦਿਨ ਇਹਦੇ ਸੂਣ ਚ ਬਾਕੀ ਪਿਆ, ਹਨਾ?
ਹਾਂ ਹਾਂ,
ਮੂੰਹ ਮੱਥਾ ਚੰਗਾ, ਦੂਜਾ ਸੂਆ ਸੂਰੀ ਆ। ਸੋ ਬਾਕੀ ਬੱਚੀ ਚਮਕ ਧਮਕ ਦੇਖੋ।
ਇਹ ਫਾਰਮ ਦੀ ਆ ਬਾਈ, ਧੱਕਾ ਕਰਦੀ ਹੈਗੀ।
ਠੀਕ ਹੈ। ਸੋ ਮੂੰਹ ਮੱਥਾ ਦੇਖੋ ਪੂਰਾ ਸੋਹਣਾ ਸਾਫ ਸੁਥਰਾ, ਫੇਸ ਕੁਆਲਿਟੀ ਵਗੈਰਾ, ਬਿਊਟੀ ਵਗੈਰਾ ਚੈੱਕ ਕਰੋ ਬੱਸੀ ਦੀ ਚੰਗੀ, ਤੇ ਫਿਟਿੰਗ ਵਾਲਾ ਲੇਵਾ, ਜਿਵੇਂ ਦਿਨ ਦਸ ਬਾਰਾਂ ਲੈਂਦੀ ਹੈ, ਹਨਾ?
ਹਾਂ ਬਾਈ, ਪੰਦਰਾਂ ਦਿਨ ਮੰਨ ਕੇ ਲਵੇ ਬੰਦਾ।
ਠੀਕ ਹੈ।
ਹਾਂ,
ਰੇਟ ਕੀ ਰਹਿਣਾ ਇਹਦਾ?
ਰੇਟ ਇਹ ਬਾਈ ਨੱਬੇ ਦੀ ਦੇ ਦਾਂਗੇ।
ਸੋ ਨੱਬੇ ਹਜ਼ਾਰ ਦੀ ਦੂਜਾ ਸੂਆ ਬੈਠ ਸੂ ਰਹੀ ਆ। ਲੇਵਾ ਬੜਾ ਤਕੜਾ ਫਿਟਿੰਗ ਵਾਲਾ ਤੇ ਕੱਦ ਕਾਠ ਵੀ ਬਹੁਤ ਜ਼ਿਆਦਾ ਹੈ। ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਹੱਥ ਧਰਾਣੀ। ਸੋ ਅੱਗੇ ਪਿੱਛੇ ਲੇਵਾ ਦੇਖੋ ਪੂਰਾ ਜਮਾ, ਤੇ ਨਾੜਾ ਨੂੜਾ ਨਾਲ ਗੁੰਦੀ ਪਈ।
ਬੌਲੇ ਬਹੁਤ ਬਾਈ, ਹਜੇ ਤਾਂ ਹਜੇ ਤਾਂ ਕੀ ਇਹਨੇ ਹੋ ਕੇ ਆਏਗਾ।
ਤੇ ਹੁਣ ਗਾਂਜ ਆਪਣੇ ਕੋਲ ਸਿਆਲ ਚ ਰੂਟੀਨ ਚ ਆਇਆ ਕਰਨਗੀਆਂ।
ਹਾਂ, ਰੈਗੂਲਰ ਆਈ ਜਾਣਗੀਆਂ ਬਾਈ।
ਨੰਬਰ ਬੋਲ ਜੀ ਆਪਣਾ।
ਨੰਬਰ ਸਤਾਨਵੇਂ ਅੱਠ ਸੌ ਅਠਾਰਾਂ ਸਤਾਈ ਜ਼ੀਰੋ ਬਾਨਵੇਂ।
ਸੋ ਪਿੰਡ ਉੱਪਲੀ, ਜ਼ਿਲ੍ਹਾ ਸੰਗਰੂਰ, ਵੀਡੀਓ ਦੇਖ।